ਹਾਂਜੀ ਪਿਆਰੇ ਦੋਸਤੋ, ਮੈਂ ਅੱਜ ਆਪਣੇ ਸਫ਼ਰ ਦੀ ਸ਼ੁਰੂਆਤ ਉਸੇ ਤਰੀਕੇ ਨਾਲ ਕਰਨ ਜਾ ਰਿਹਾ ਜਿਵੇਂ ਆਪਾਂ ਹਰ ਰੋਜ਼ ਕਰਦੇ ਹਾਂ। ਅੱਜ ਸੋਹਣੀ ਧੁੱਪ ਲੱਗਦਾ ਨਿਕਲੀ ਆ, ਕਿਉਂਕਿ ਕੱਲ੍ਹ ਥੋੜ੍ਹੀ ਜਿਹੀ ਬਾਰਿਸ਼ ਹੋਈ ਆ ਇੱਧਰਲੇ ਇਲਾਕੇ ਦੇ ਵਿੱਚ। ਆਪਾਂ ਹਰ ਰੋਜ਼ ਕਿਸੇ ਨਾ ਕਿਸੇ ਸਮਾਜਿਕ ਮੁੱਦੇ ਨੂੰ ਲੈ ਕੇ, ਕਿਸੇ ਨਾ ਕਿਸੇ ਘਟਨਾ ਨੂੰ ਲੈ ਕੇ ਕੋਈ ਜਾਂ ਮੈਂ ਨਿੱਜੀ ਆਪਦੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਦਾ ਰਹਿੰਦਾ। ਅੱਜ ਮੈਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਜਾ ਰਿਹਾ ਹਾਂ ਆਪਣਾ ਜਿਹੜਾ ਸਾਈਕਲ ਰੇਸ ਬਾਰੇ। ਸਾਈਕਲ ਰੇਸ ਪਿਛਲੇ ਸਾਲ ਸਤਾਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਬਾਬਾ ਫਰੀਦ ਦੇ ਮੇਲੇ 'ਤੇ ਹੋਣੀ ਸੀਗੀ। WhatsApp ਰਾਹੀਂ ਮੈਨੂੰ ਪਹਿਲਾਂ ਹੀ ਪਤਾ ਚੱਲ ਗਿਆ ਸੀ ਕਿ ਸਾਈਕਲ ਰੇਸ ਹੋਣੀ ਆ, ਅਤੇ ਮੈਂ ਤਾਂ ਸਕੂਲ ਮਤਲਬ ਸਾਈਕਲ 'ਤੇ ਜਾਂਦਾ ਹੋਣ ਕਰਕੇ ਮੇਰੀ ਵੀ ਉਹਦੇ ਵਿੱਚ ਰੁਚੀ ਜਾਗੀ, ਉਤਸ਼ਾਹਿਤ ਹੋਇਆ ਮੈਂ ਵੀ ਮੈਂ ਵੀ ਉਸ ਦਿਨ ਜਾਵਾਂਗਾ। ਬਾਬਾ ਫਰੀਦ ਦਾ ਮੇਲਾ ਫਰੀਦਕੋਟ ਦੇ ਵਿੱਚ ਲੱਗਦਾ। ਬਾਬਾ ਫਰੀਦ ਪੰਜਾਬੀ ਸਾਹਿਤ ਦੇ ਪਹਿਲੇ ਕਵੀ ਹੋਏ ਆ, ਪਹਿਲੇ ਸੂਫੀ ਕਵੀ ਵੀ ਹੋਏ ਆ। ਉਹਨਾਂ ਦੇ ਨਾਲੋਂ ਜਿਹੜਾ ਮੰਨਿਆ ਜਾਂਦਾ ਕਿ ਮੁੱਢ ਪੰਜਾਬੀ ਸਾਹਿਤ ਦਾ ਵੱਝਦਾ, ਉਹਨਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ। ਉਹਨਾਂ ਦੇ ਇੱਕ ਸੌ ਬਾਰਾਂ ਸ਼ਲੋਕ ਅਤੇ ਚਾਰ ਸ਼ਬਦ ਹੈ ਜਿਹੜਾ ਦੋ ਰਾਗ ਸੂਹੀ, ਦੋ ਰਾਗ ਆਸਾ ਦੇ ਵਿੱਚ ਦਰਜ ਹੈ। ਸੋ ਤਾਂ ਬਾਬਾ ਫਰੀਦ ਸਾਨੂੰ ਨਿਮਰਤਾ ਦੱਸਦੇ ਆ, ਪਿਆਰ ਮੁਹੱਬਤ ਸਾਰਾ ਕੁਝ ਦੱਸਦੇ ਆ। ਫਰੀਦਕੋਟ ਨਾਲ ਮੇਰਾ ਖਾਸ ਲਗਾਅ, ਕਿਉਂਕਿ ਮੇਰੀ ਜਿਹੜੀ ਪੜ੍ਹਾਈ ਆ ਉਹ ਫਰੀਦਕੋਟ ਸ਼ਹਿਰ ਦੀ ਆ। ਮੈਂ ਆਪਦੀ ਗ੍ਰੈਜੂਏਸ਼ਨ ਬੀ ਏ ਉੱਥੇ ਕੀਤੀ ਹੈ ਅਤੇ ਤਿੰਨ ਸਾਲ ਲਗਾਤਾਰ ਉੱਥੇ ਪੜ੍ਹਾਈ ਕੀਤੀ ਆ। ਬਹੁਤ ਖੂਬਸੂਰਤ ਸ਼ਹਿਰ ਆ, ਰਾਜਿਆਂ ਦਾ ਸ਼ਹਿਰ ਆ। ਉੱਥੇ ਬਹੁਤ ਸਾਰੀਆਂ ਵਿੱਦਿਅਕ ਸੰਸਥਾਵਾਂ ਨੇ ਅਤੇ ਮੇਲਾ ਜਿਹੜਾ ਲੱਗਦਾ ਹਰ ਸਾਲ ਤੇਈ ਸਤੰਬਰ ਤੋਂ ਲੱਗਦਾ ਹੈ ਉੱਥੇ ਫਰੀਦਕੋਟ ਦੇ ਵਿੱਚ, ਜਿਹਦੇ ਵਿੱਚ ਪੁਸਤਕ ਮੇਲਾ ਹੁੰਦਾ, ਨਾਟਕ ਮੇਲੇ ਹੁੰਦੇ ਨੇ, ਕੁਸ਼ਤੀ ਮੇਲੇ ਹੁੰਦੇ ਨੇ, ਖੇਡਾਂ ਦੇ ਵੱਖ ਵੱਖ ਮੁਕਾਬਲੇ ਹੁੰਦੇ ਨੇ, ਵਾਲੀਬਾਲ ਮੁਕਾਬਲੇ ਹੁੰਦੇ ਨੇ, ਬਾਸਕਟਬਾਲ ਮੁਕਾਬਲੇ ਹੁੰਦੇ ਨੇ, ਹਰ ਕਿਸਮ ਦੀਆਂ ਲਗਭਗ ਖੇਡਾਂ ਹੁੰਦੀਆਂ। ਅਤੇ ਇਸ ਵਾਰ ਲੋਕਾਂ ਵਿੱਚ ਜਾਗਰੂਕਤਾ ਪੈਦਾ ਕਰਨ ਦੇ ਲਈ ਸਾਈਕਲ ਰੇਸ ਵੀ ਸੀ। ਸਾਈਕਲ ਰੇਸ ਜਿਹੜੀ ਸਤਾਰਾਂ ਸਤੰਬਰ ਦੀ ਸੀ, ਲਗਭਗ ਇੱਕ ਹਫ਼ਤਾ ਪਹਿਲਾਂ ਸੀ ਮੇਲੇ ਦੇ ਸ਼ੁਰੂ ਹੋਣ ਤੋਂ। ਅਤੇ ਉਸ ਦਿਨ ਮੈਂ ਵੀ ਇਹ ਸੀ ਵੀ ਜਾਣਾ ਜ਼ਰੂਰ ਆ, ਅਤੇ ਮੈਂ ਉਸ ਦਿਨ ਬਾਰਿਸ਼ ਹੋ ਰਹੀ ਸੀਗੀ, ਥੋੜ੍ਹੀ ਥੋੜ੍ਹੀ ਕਿਣ ਮਿਣ ਜਿਹੀ ਹੋ ਰਹੀ ਸੀਗੀ ਅਤੇ ਪਰ ਮੈਂ ਆਪਦਾ ਸਾਈਕਲ ਲੈ ਕੇ ਫਿਰ ਵੀ ਛੇ ਕੁ ਵਜੇ, ਕਿਉਂਕਿ ਉਸ ਤੋਂ ਪਹਿਲਾਂ ਤਾਂ ਬੱਸਾਂ ਜਾ ਨਹੀਂ ਸੀ ਰਹੀਆਂ, ਛੇ ਕੁ ਵਜੇ ਮੈਂ ਬੱਸ ਸਟੈਂਡ ਵਿੱਚ ਪਹੁੰਚਿਆ। ਬਾਰਿਸ਼ ਹੋਣ ਕਰਕੇ ਸਵਾਰੀਆਂ ਜ਼ਿਆਦਾ ਹੈ ਨਹੀਂ ਸੀ ਅਤੇ ਮੈਂ ਉਸ ਕੰਡਕਟਰ ਨੂੰ ਬੇਨਤੀ ਕੀਤੀ ਵੀ ਮੇਰਾ ਜਿਹੜਾ ਸਾਈਕਲ ਆ, ਕਿਉਂਕਿ ਮੇਰੇ ਕੋਲ ਆਹ ਸਾਈਕਲ ਆ, ਇਹ ਸਾਈਕਲ ਲੈਣ ਪਿੱਛੇ ਕਾਰਨ ਕੀ ਆ ਕਿ ਪੰਜਾਬ ਦੇ ਧਰਾਤਲ ਅਨੁਸਾਰ ਬਣਿਆ ਹੋਇਆ ਸਾਈਕਲ ਹੈ। ਇਹਦੇ 'ਤੇ ਤੁਸੀਂ ਵਧੀਆ ਤਰੀਕੇ ਨਾਲ ਬੈਠ ਸਕਦੇ ਹੋ। ਅੱਜ ਕੱਲ੍ਹ ਲੋਕਾਂ ਦੇ ਵਿੱਚ ਇਸ ਸਾਈਕਲ ਦੀ ਬਜਾਏ ਦੂਜਾ ਸਾਈਕਲ ਲੈਣ ਦਾ ਰੁਝਾਨ ਆ। ਉਹਦੇ 'ਤੇ ਆਪਾਂ ਕੁਛ ਲਿਆ ਵੀ ਨਹੀਂ ਸਕਦੇ, ਜੇ ਪੀਣ ਹੀ ਚੱਕ ਕੇ ਲਿਆਉਣਾ, ਕੋਈ ਬਾਜ਼ਾਰ ਦੇ ਵਿੱਚੋਂ ਸਮਾਨ ਲਿਆਉਣਾ, ਇਹਦੀ ਟੋਕਰੀ ਵਿੱਚ ਰੱਖਿਆ ਜਾ ਸਕਦਾ, ਪਿੱਛੇ ਲੱਦ ਸਕਦੇ ਹਾਂ ਆਪਾਂ ਸਮਾਨ, ਪੱਚੀ ਤੀਹ ਕਿੱਲੋ ਦਾ ਸਮਾਨ। ਅਤੇ ਹੋਰ ਵੀ ਬਹੁਤ ਸਾਰੇ ਕਾਰਨ ਆ, ਆਪਣੇ ਸਰੀਰਕ ਬਣਤਰ ਅਨੁਸਾਰ ਇਹ ਸਾਈਕਲ ਬਣਾਏ ਗਏ ਆ, ਜਿਹਦੇ ਨਾਲ ਇਹ ਸਾਈਕਲ ਬਹੁਤ ਵਧੀਆ ਨੇ। ਤਾਂ ਇਸੇ ਤਰੀਕੇ ਨਾਲ ਮੈਂ ਉਸ ਕੰਡਕਟਰ ਨੂੰ ਬੇਨਤੀ ਕੀਤੀ, ਮੈਂ ਕਿਹਾ ਵੀਰ ਜੀ ਮੇਰਾ ਸਾਈਕਲ ਵੀ ਲੈ ਚੱਲੋ। ਪਹਿਲਾਂ ਤਾਂ ਨਾਂਹ ਨੁੱਕਰ ਜਿਹੀ ਕਰਦਾ ਰਿਹਾ, ਫਿਰ ਪਤਾ ਨਹੀਂ ਉਹਦੇ ਮਨ ਵਿੱਚ ਕੀ ਆਈ ਕਿ ਉਹਨੇ ਮੇਰਾ ਸਾਈਕਲ ਕਹਿੰਦਾ ਬੱਸ ਦੇ ਵਿੱਚ ਹੀ ਲੈ ਚੱਲ, ਲੈ ਆ। ਤਾਂ ਮੈਂ ਉੱਥੇ ਇੱਕ ਵੀਰ ਨੂੰ ਬੇਨਤੀ ਕੀਤੀ, ਉਹ ਆਪਦੇ ਪਿਤਾ ਨਾਲ ਸੀ, ਮੁੰਡਾ ਸੀ ਇੱਕ ਬਾਈ ਤੇਈ ਸਾਲ ਦਾ ਨੌਜਵਾਨ, ਅਤੇ ਉਹਨੇ ਸਾਈਕਲ ਵਿੱਚ ਰੱਖ ਦਿੱਤਾ, ਅੰਦਰ ਹੀ ਜਿੱਥੇ ਸਵਾਰੀਆਂ ਬੈਠਦੀਆਂ ਉਹਦੇ ਨਾਲ ਹੀ ਸੀਟ 'ਤੇ ਲਾ ਤਾ, ਕਿਉਂਕਿ ਸਵਾਰੀਆਂ ਜ਼ਿਆਦਾ ਹੈ ਹੀ ਨਹੀਂ ਸੀ, ਨਹੀਂ ਤਾਂ ਸ਼ਾਇਦ ਉਹ ਕੰਡਕਟਰ ਮੇਰਾ ਸਾਈਕਲ ਰਖਵਾਉਂਦਾ ਵੀ ਨਾ। ਤਾਂ ਚਲੋ ਮੈਂ ਕੋਟਕਪੂਰੇ ਚਲਿਆ ਗਿਆ। ਮੇਰਾ ਕੋਟਕਪੂਰੇ ਤੱਕ ਦਾ ਸਫ਼ਰ ਬਹੁਤ ਸੌਖਾ ਰਿਹਾ, ਪਰ ਕੋਟਕਪੂਰੇ ਜਾਣ ਤੋਂ ਬਾਅਦ ਉੱਥੇ ਬੱਸਾਂ ਦੇ ਵਿੱਚ ਰਸ਼ ਵੀ ਬਹੁਤ, ਅਤੇ ਕੋਈ ਵੀ ਕੰਡਕਟਰ ਮੇਰਾ ਜਿਹੜਾ ਹੈ ਸਾਈਕਲ ਰਖਾਉਣ ਨੂੰ ਤਿਆਰ ਨਾ ਹੋਵੇ। ਉਹ ਕਹਿੰਦੇ ਬਾਈ ਜੀ ਅਸੀਂ ਸਾਈਕਲ ਨਹੀਂ ਰਖਾ ਸਕਦੇ। ਫਿਰ ਮੈਂ ਇੱਕ ਪੰਜਾਬ ਰੋਡਵੇਜ ਦੀ ਬੱਸ ਸੀ ਅਤੇ ਉਹਨੂੰ ਬੇਨਤੀ ਕੀਤੀ, ਮੈਂ ਕਿਹਾ ਵੀਰ ਬਣੇ ਮੇਰਾ ਅੱਜ ਸਾਈਕਲ ਰੇਸ ਆ ਅਤੇ ਮੈਨੂੰ ਤੂੰ ਜ਼ਰੂਰ ਉੱਥੇ ਮੈਨੂੰ ਲੈ ਚੱਲ ਵੀਰ ਬਣਿਆ। ਤਾਂ ਉਹ ਕਹਿੰਦਾ ਇਉਂ ਕਰ ਫਿਰ ਤੂੰ ਸਾਈਕਲ ਆਪਦਾ ਜਿਹੜਾ ਉਹ ਮਤਲਬ ਛੱਤ ਦੇ ਉੱਪਰ ਲੈ ਜਾ। ਮੈਂ ਕਿਸੇ ਤਰੀਕੇ ਨਾਲ ਬਹੁਤ ਔਖਾ ਜਿਹਾ ਹੋ ਕੇ ਮੋਢੇ 'ਚ ਪਾ ਕੇ ਅਤੇ ਸਾਈਕਲ ਉੱਪਰ ਲੈ ਕੇ ਗਿਆ, ਅਤੇ ਮੈਨੂੰ ਉੱਪਰ ਹੀ ਬਹਿਣਾ ਪੈਣਾ ਸੀ, ਕਿਉਂਕਿ ਉਹਦੀ ਜਿਹੜੀ ਕਿਨਾਰੀ ਸੀ ਕੰਨੀਆਂ 'ਤੇ ਜਿਹੜੀ ਹੁੰਦੀ ਆ ਕਿਸੇ ਚੀਜ਼ ਨੂੰ ਡਿੱਗਣ ਤੋਂ ਰੋਕਣ ਵਾਲੀ, ਬਹੁਤ ਛੋਟੀ ਸੀਗੀ, ਬਹੁਤੀ ਵੱਡੀ ਨਹੀਂ ਸੀ। ਤਾਂ ਮੈਂ ਉੱਤੇ ਹੀ ਬੈਠ ਗਿਆ। ਪਰ ਫਰੀਦਕੋਟ ਤੱਕ ਜਿਹੜਾ ਹੈ ਵਾਰ-ਵਾਰ ਜਿਹੜੇ ਉਹ ਦਰੱਖਤ ਆ ਰਹੇ ਸੀ, ਵਾਰ-ਵਾਰ ਮੈਨੂੰ ਛੂਹ ਰਹੇ ਸੀ, ਕਈਆਂ ਦੇ ਤਾਂ ਪੱਤੇ ਵੀ ਮੇਰੇ ਵਿੱਚ ਵੱਜੇ, ਪਰ ਮੈਂ ਫਿਰ ਵੀ ਕਿਸੇ ਤਰੀਕੇ ਨਾਲ ਫਰੀਦਕੋਟ ਅੱਪੜਿਆ, ਪਹੁੰਚਿਆ। ਉੱਥੇ ਪਹੁੰਚਣ ਤੋਂ ਬਾਅਦ ਮੈਂ ਜਿਹੜਾ ਹੈ ਸਾਈਕਲ ਕਿਸੇ ਤਰੀਕੇ ਨਾਲ ਫਿਰ ਕੋਈ ਲੁਹਾਵੇ ਨਾ ਉੱਥੇ। ਬਹੁਤ ਇੱਕ ਮੈਂ ਬੇਨਤੀ ਕੀਤੀ, ਮੈਂ ਕਿਹਾ ਵੀਰ ਬਣੇ ਯਾਰ ਲੁਹਾਈ। ਚੱਲ ਉਹਨੇ ਕਿਸੇ ਨਾ ਕਿਸੇ ਤਰੀਕੇ ਨਾਲ ਅਤੇ ਮੈਂ ਲਾਇਆ ਵੀ ਮਸਾਂ, ਕਿਉਂਕਿ ਜਦੋਂ ਆਪਾਂ ਕਿਸੇ ਚੀਜ਼ ਨੂੰ ਲੈ ਕੇ ਉੱਪਰ ਚੜ੍ਹਦੇ ਜਾਂ ਉਤਾਰਦੇ ਹਾਂ ਨਾ, ਕਿਸੇ ਚੀਜ਼ ਤੋਂ ਚੜ੍ਹਾਈ ਚੜ੍ਹਦੇ ਜਾਂ ਉਤਰਦੇ ਹਾਂ, ਉਸ ਵੇਲੇ ਕਿਸੇ ਚੀਜ਼ ਦਾ ਥੋੜ੍ਹਾ ਵਜ਼ਨ ਵੀ ਬਹੁਤਾ ਲੱਗਦਾ। ਸੋ ਮੈਂ ਕਿਸੇ ਤਰੀਕੇ ਨਾਲ ਉਤਾਰਿਆ। ਅੱਡੇ ਤੋਂ ਉਰਲੇ ਪਾਸੇ ਗੋਲ ਚੌਂਕ ਆ, ਮੈਂ ਊਂ ਜਾਂਦਿਆਂ ਹੋਇਆਂ ਹੀ ਵੇਖ ਲਿਆ ਸੀ, ਕਿਉਂਕਿ ਰੈਲੀ ਉਰਲੇ ਪਾਸੇ ਸ਼ੁਰੂ ਹੋਣੀ ਸੀ ਨਹਿਰਾਂ ਤੋਂ ਅਤੇ ਉੱਧਰ ਜਾਣਾ ਸੀ ਗੋਲ ਚੌਂਕ ਵੱਲੀ। ਤਾਂ ਮੈਂ ਆਉਣ ਸਾਰ ਜਿਹੜਾ ਹੈ ਗੋਲ ਚੌਂਕ ਤੱਕ ਅੱਪੜ ਗਿਆ ਅਤੇ ਮੈਂ ਰੈਲੀ ਵੇਖ ਲਈ ਅਤੇ ਉਹਦੇ ਵਿੱਚ ਹੀ ਜਿਹੜਾ ਹੈ ਸਾਈਕਲ ਰੇਸ ਦੇ ਵਿੱਚ ਮੈਂ ਮਤਲਬ ਐਂਟਰ ਹੋ ਗਿਆ। ਮੈਨੂੰ ਨਹੀਂ ਸੀ ਪਤਾ ਇਸ ਸਾਈਕਲ ਰੇਸ ਦੇ ਵਿੱਚ ਕੌਣ ਕੌਣ ਆ ਕੌਣ ਨਹੀਂ। ਤਾਂ ਮੈਂ ਉੱਥੇ ਸਾਈਕਲ ਰੇਸ ਦੇ ਵਿੱਚ ਹਿੱਸਾ ਲੈਣ ਲੱਗ ਗਿਆ। ਮੇਰੇ ਨਾਲ ਇੱਕ ਜਿਹੜਾ ਮਨੁੱਖ ਸੀ, ਕਾਫੀ ਉਹਦੀ ਉਹਦਾ ਕੱਦ ਸੀਗਾ ਮਤਲਬ, ਅਤੇ ਨਾਲ ਉਹਦੇ ਇੱਕ ਹੋਰ ਇਨਸਾਨ ਸੀ, ਉਹ ਥੋੜ੍ਹਾ ਜਿਹਾ ਭਾਰਾ ਸੀ। ਤਾਂ ਮੈਂ ਰਸਤੇ ਵਿੱਚ ਉਹ ਮੇਰੇ ਨਾਲ ਗੱਲਾਂ ਕਰਦਾ ਗਿਆ, ਮੈਂ ਉਹਦੇ ਨਾਲ ਗੱਲਾਂ ਕਰਦਾ ਗਿਆ। ਮੈਨੂੰ ਇਹ ਨਹੀਂ ਪਤਾ ਉਹ ਕੌਣ ਆ, ਤਾਂ ਉਹਨੂੰ ਸਾਨੂੰ ਦੋਨਾਂ ਨੂੰ ਮਤਲਬ ਇੱਕ ਦੂਜੇ ਬਾਰੇ ਕੋਈ ਜਾਣਕਾਰੀ ਨਹੀਂ। ਤਾਂ ਉਹਨੇ ਮੈਨੂੰ ਪੁੱਛਿਆ ਜੀ ਤੁਸੀਂ ਕਿੱਥੋਂ ਆਏ? ਮੈਂ ਕਿਹਾ ਬਾਘਾ ਪੁਰਾਣਾ ਤੋਂ ਆਇਆ ਜੀ। ਪਹਿਲਾਂ ਤਾਂ ਉਹਨੂੰ ਲੱਗਿਆ ਸ਼ਾਇਦ ਇਹ ਸਾਈਕਲ ਚਲਾ ਕੇ ਆਏ। ਮੈਂ ਕਿਹਾ ਨਹੀਂ ਜੀ, ਮੈਂ ਸਾਈਕਲ ਚਲਾ ਕੇ ਨਹੀਂ, ਮੈਂ ਤਾਂ ਬੱਸ ਰਾਹੀਂ ਰੱਖ ਕੇ ਲੈ ਕੇ ਆਇਆ। ਤਾਂ ਉਹ ਬੜਾ ਖੁਸ਼ ਹੋਇਆ। ਉਹਨੇ ਕਾਫੀ ਗੱਲਾਂ ਮੇਰੇ ਨਾਲ ਕਰਦਾ ਗਿਆ ਵੀ ਅੱਜ ਕੱਲ੍ਹ ਸਮਾਜ ਦੇ ਵਿੱਚ ਵੀ ਵੱਡੇ ਤੋਂ ਵੱਡਾ ਇਨਸਾਨ ਜਾਂ ਛੋਟੇ ਤੋਂ ਛੋਟਾ ਇਨਸਾਨ ਇਹ ਮਹਿਸੂਸ ਤਾਂ ਕਰਦਾ ਕਿ ਉਹਦੀ ਸਿਹਤ ਲਈ ਕੁਝ ਨਾ ਕੁਝ ਹੋਣਾ ਚਾਹੀਦਾ, ਉਹਦੇ ਲਈ ਸ਼ਾਇਦ ਸਾਈਕਲ ਹੀ ਹੋਣਾ ਚਾਹੀਦਾ। ਪਰ ਲੋਕ ਜਿਹੜੇ ਆ ਆਪਦੀ ਸਿਹਤ ਨੂੰ ਨਹੀਂ ਤਰਜੀਹ ਦਿੰਦੇ, ਸਟੇਟਸ ਨੂੰ ਦਿੰਦੇ ਆ। ਇਸ ਕਰਕੇ ਸ਼ਾਇਦ ਉਹ ਸਾਈਕਲ ਚੱਕਣ ਦੀ ਬਜਾਏ ਗੱਡੀ ਚੱਕਦੇ ਆ ਜਾਂ ਮੋਟਰਸਾਈਕਲ ਚੱਕਦੇ ਆ। ਚਲੋ ਥੋੜ੍ਹੀ ਜਿਹੀ ਵਾਟ ਅਸੀਂ ਗਏ ਤਾਂ ਉਹਨੇ ਇੱਕ ਜਿਪਸੀ ਵਾਲੇ ਕਮਾਂਡੋ ਨੂੰ ਹੱਥ ਕੀਤਾ, ਕਿਉਂਕਿ ਥੋੜ੍ਹੀ ਥੋੜ੍ਹੀ ਬਾਰਿਸ਼ ਹੋਣ ਲੱਗ ਗਈ ਸੀ। ਤਾਂ ਉਹ ਭੱਜਿਆ ਆਇਆ ਨੌਜਵਾਨ, ਉਹ ਕਹਿੰਦਾ ਆਹ ਫੜ ਮੇਰਾ ਮੋਬਾਇਲ। ਉਹਨਾਂ ਨੇ ਮੋਬਾਇਲ ਫੜ ਲਿਆ। ਫਿਰ ਮੈਨੂੰ ਪਤਾ ਲੱਗਿਆ ਕਿ ਇਹ ਐਸ ਐਸ ਪੀ ਫਰੀਦਕੋਟ ਆ ਹਰਜੀਤ ਸਿੰਘ, ਅਤੇ ਨਾਲ ਉਹਨਾਂ ਦੇ ਡੀ ਆਈ ਜੀ ਸੀ। ਜਿਹੜੇ ਡੀ ਆਈ ਜੀ ਸੀ ਉਹ ਤਾਂ ਉਹਨਾਂ ਨਹਿਰਾਂ ਤੋਂ ਥੋੜ੍ਹਾ ਜਿਹਾ ਅਗਲੇ ਪਾਸੇ ਉਹਨਾਂ ਨੇ ਸਾਈਕਲ ਰੇਸ ਮਤਲਬ ਦੋ ਕੁ ਕਿਲੋਮੀਟਰ ਦਾ ਫਾਸਲਾ ਹੋਊਗਾ ਉੱਥੋਂ ਕੁ ਤੱਕ ਕੀਤੀ ਅਤੇ ਉਹ ਵਾਪਸ ਆ ਗਏ, ਜਿਵੇਂ ਅਕਸਰ ਅਫਸਰ ਕਰਦੇ ਹੁੰਦੇ। ਪਰ ਉਹ ਜਿਹੜੇ ਐਸ ਐਸ ਪੀ ਸੀਗੇ ਉਹ ਮੇਰੇ ਨਾਲ ਤੁਰਦੇ ਗਏ, ਗੱਲਾਂ ਕਰਦੇ ਗਏ। ਮੈਂ ਪੁੱਛਿਆ ਜੀ ਤੁਸੀਂ ਕਿੱਥੋਂ? ਕਹਿੰਦੇ ਵੀ ਮੈਂ ਪਟਿਆਲੇ ਤੋਂ ਹਾਂ ਅਤੇ ਆਈ ਪੀ ਐਸ ਹਾਂ ਮੈਂ।
ਅਤੇ ਮੈਂ ਕਿਹਾ ਜੀ ਤੁਹਾਡੀ ਕੁਆਲੀਫਿਕੇਸ਼ਨ ਕੀ ਆ? ਉਹਨਾਂ ਨੇ ਮੈਨੂੰ ਦੱਸਿਆ ਵੀ ਮੈਂ ਐਮ ਐਸ ਸੀ ਹਾਂ। ਮੈਨੂੰ ਪ੍ਰੋਪਰ ਉਹਦਾ ਨਾਂ ਨਹੀਂ ਯਾਦ ਜਿਹੜੀ ਉਹਨਾਂ ਨੇ ਡਿਗਰੀ ਦੱਸੀ, ਸ਼ਾਇਦ ਮਕੈਨੀਕਲ ਕੈਮਿਸਟਰੀ ਸੀ, ਇਵੇਂ ਜਿਹੀ ਸੀ ਕੁਛ, ਮਤਲਬ ਮੈਂ ਉਸਦਾ ਯਾਦ ਨਹੀਂ ਰੱਖ ਸਕਿਆ ਵੀ ਉਹਨਾਂ ਨੇ ਕਿਹੜੀ ਮੈਨੂੰ ਆਪਦੀ ਡਿਗਰੀ ਦੱਸੀ ਸੀਗੀ। ਚਲੋ ਅਸੀਂ ਗੱਲਾਂ ਬਾਤਾਂ ਕਰਦੇ ਤੁਰੇ ਗਏ। ਉਹਨਾਂ ਨੇ ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ, ਪੁੱਛਿਆ, ਮੇਰੇ ਨਾਲ ਗੱਲਾਂ ਕੀਤੀਆਂ ਵੀ ਜਿਹੜਾ ਅੱਜ ਕੱਲ੍ਹ ਨਸ਼ਿਆਂ ਦਾ ਵਗਦਾ ਦਰਿਆ, ਇਹਨੂੰ ਕਿਵੇਂ ਰੋਕਿਆ ਜਾ ਸਕਦਾ। ਮੈਂ ਕਿਹਾ ਜੀ ਨਸ਼ਿਆਂ ਦੇ ਵਗਦੇ ਦਰਿਆ ਨੂੰ ਖੇਡਾਂ ਦੇ ਰਾਹੀਂ ਹੀ ਦੂਰ ਕੀਤਾ ਜਾ ਸਕਦਾ, ਹੋਰ ਕਿਸੇ ਤਰੀਕੇ ਨਾਲ ਨਹੀਂ ਦੂਰ ਕੀਤਾ ਜਾ ਸਕਦਾ। ਹਾਲਾਂਕਿ ਉਹ ਐਸ ਐਸ ਪੀ ਸੀ, ਉਹਨਾਂ ਨੇ ਮੇਰੇ ਤੋਂ ਪੁੱਛ ਕੇ ਕੀ ਲੈਣਾ ਸੀ, ਜਦ ਕਿ ਉਹਨਾਂ ਕੋਲ ਸਭ ਜਾਣਕਾਰੀ ਆ। ਪਰ ਫਿਰ ਵੀ ਕਈਆਂ ਇਨਸਾਨਾਂ ਦੀ ਇਹ ਖਾਸੀਅਤ ਹੁੰਦੀ ਆ, ਜਿਹੜੇ ਵੱਡੇ ਇਨਸਾਨ ਹੁੰਦੇ ਉਹ ਦੂਜੇ ਦੀ ਗੱਲ ਨੂੰ ਵੀ ਤਰਜੀਹ ਦਿੰਦੇ। ਕੁਝ ਲੋਕਾਂ ਦੀ ਆਦਤ ਹੁੰਦੀ ਉਹ ਆਪਦੀ ਗੱਲ ਨੂੰ ਹੀ ਤਰਜੀਹ ਦਿੰਦੇ ਆ, ਜੇ ਕਿਸੇ ਨਾਲ ਗੱਲ ਕਰਦੇ ਹੋਣ ਉਹ ਦੂਜੇ ਦੀ ਘੱਟ ਸੁਣਦੇ, ਆਪਦੀ ਵੱਧ ਗੱਲ ਕਰਦੇ ਆ, ਇਸ ਕਰਕੇ ਉਹ ਲੋਕਾਂ 'ਚ ਕੱਟੇ ਜਾਂਦੇ। ਤਾਂ ਪਰ ਉਹਨਾਂ ਨੇ ਉਹ ਗ ਉਸੇ ਤਰੀਕੇ ਨਾਲ ਜਦੋਂ ਮੈਨੂੰ ਪੁੱਛਿਆ, ਅਸੀਂ ਗੱਲਾਂ ਬਾਤਾਂ ਕਰਦੇ ਚਲੇ ਗਏ। ਮੈਂ ਫਿਰ ਪਰਿਵਾਰ ਬਾਰੇ ਪੁੱਛਿਆ, ਕਹਿੰਦੇ ਜੀ ਹਾਂ ਮੇਰੀ ਮੈਰਿਜ ਹੋ ਗਈ ਆ ਅਤੇ ਬੱਚੇ ਆ ਮੇਰੇ, ਉਹ ਚੰਡੀਗੜ੍ਹ ਰਹਿੰਦੇ ਨੇ ਅਤੇ ਮੇਰੀ ਟਰਾਂਸਫਰ ਹੁੰਦੀ ਰਹਿੰਦੀ ਆ ਅਤੇ ਅੱਜ ਕੱਲ੍ਹ ਮੈਂ ਫਰੀਦਕੋਟ ਦੇ ਵਿੱਚ। ਚਲੋ ਅਸੀਂ ਗੱਲਾਂ ਕਰਦੇ ਚਲੇ ਗਏ। ਚੰਦ ਬਾਜਾ ਪਿੰਡ ਸੀ ਜਿਹੜਾ ਸਾਡਾ ਡੈਸਟੀਨੇਸ਼ਨ ਸੀ, ਉੱਥੋਂ ਅਸੀਂ ਵਾਪਸ ਆਉਣਾ ਸੀਗਾ। ਵਾਪਸ ਆਉਂਦਿਆਂ ਹੋਇਆਂ ਵੀ ਅਸੀਂ ਗੱਲਾਂ ਬਾਤਾਂ ਕਰਦੇ, ਮੈਨੂੰ ਇਹ ਸੀ, ਮੈਂ ਕਿਹਾ ਐਸ ਐਸ ਪੀ ਆ ਇਹ ਅਤੇ ਇਹ ਤੋਂ ਸ਼ਾਇਦ ਸਾਈਕਲ ਰੇਸ ਲੱਗਣੀ ਨਹੀਂ ਗੀ, ਕਿਉਂਕਿ ਤੀਹ ਕਿਲੋਮੀਟਰ ਦੀ ਸਾਈਕਲ ਰੇਸ ਸੀ, ਪੰਦਰਾਂ ਕਿਲੋਮੀਟਰ ਸੀ ਇੱਕ ਪਾਸਾ। ਪਰ ਉਸ ਜਦੋਂ ਅਸੀਂ ਚੰਦ ਬਾਜੇ ਤੋਂ ਉਰਲੇ ਪਾਸੇ ਆਏ ਤਾਂ ਮੇਰਾ ਦਿਲ ਕੀਤਾ ਵੀ ਹੁਣ ਮੈਂ ਚੱਲ ਐਸ ਐਸ ਪੀ ਨਾਲ ਗੱਲਾਂ ਗੁੱਲਾਂ ਤਾਂ ਕਰ ਲਈਆਂ, ਹੁਣ ਵੀ ਮੈਂ ਭਜਾ ਵੀ ਲਵਾਂ ਸਾਈਕਲ, ਵੀ ਮੈਂ ਹੋਰਨਾਂ ਤੋਂ ਮੂਹਰੇ ਲੰਘਾਂ। ਮੈਨੂੰ ਨਹੀਂ ਸੀ ਪਤਾ ਮੇਰੇ ਤੋਂ ਕਿੰਨੇ ਕੁ ਅੱਗੇ ਆ। ਤਾਂ ਮੈਂ ਭਜਾਉਣ ਦਾ ਮਤਲਬ ਭਜਾਇਆ ਸਾਈਕਲ, ਐਸ ਐਸ ਪੀ ਪਿੱਛੇ ਰਹਿ ਗਏ, ਮੈਂ ਉਹਨਾਂ ਤੋਂ ਅੱਗੇ। ਤਾਂ ਅਚਾਨਕ ਮੈਂ ਰਸਤਾ ਭਟਕ ਕੇ ਹੋਰ ਪਿੰਡ ਚਲਿਆ ਗਿਆ। ਉੱਥੋਂ ਜਦੋਂ ਮੈਂ ਵੇਖਿਆ, ਮੈਂ ਕਿਹਾ ਇੱਧਰ ਤਾਂ ਸਾਈਕਲ ਵਾਲਾ ਕੋਈ ਵੀ ਨਹੀਂ ਜਾਂਦਾ। ਆਪਾਂ ਨੂੰ ਦੋ ਕੁ ਕਿਲੋਮੀਟਰ ਜਾਣ ਤੋਂ ਬਾਅਦ ਪਤਾ ਲੱਗ ਜਾਂਦਾ ਵੀ ਇੱਧਰ ਤਾਂ ਕੋਈ ਜਾ ਹੀ ਨਹੀਂ। ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਾਈ ਜੀ ਜਿਹੜੇ ਸਾਈਕਲ ਰੇਸ ਆ ਉਹ ਕਿੱਧਰ ਆ? ਉਹਦੇ ਬਾਈ ਜੀ ਉਹਦਾ ਤਾਂ ਰੂਟ ਪਿਛਲੇ ਪਾਸੇ ਆ, ਤੁਸੀਂ ਗਲਤੀ ਕਰ ਗਏ, ਤੁਸੀਂ ਉਹ ਤੋਂ ਸੱਜੇ ਹੱਥ ਰਾਈਟ ਟਰਨ ਲੈਣਾ ਸੀ। ਮੈਂ ਫੇਰ ਪਿੱਛੇ ਵੱਲ ਵਾਪਸ ਮੁੜਿਆ ਅਤੇ ਉੱਥੇ ਅਸੀਂ ਪਹੁੰਚੇ।
ਜਿਹੜਾ ਹੈ ਉੱਥੇ ਪੰਜਾਬ ਪੁਲਿਸ ਦੇ ਜਵਾਨ ਖੜ੍ਹੇ ਸੀ, ਉਹਨਾਂ ਨੇ ਦੱਸਿਆ ਵੀ ਸਾਈਕਲ ਰੇਸ ਜਿਹੜੀ ਇੱਧਰਲੇ ਪਾਸੋਂ ਜਾਣੀ ਹੈ, ਕਿਉਂਕਿ ਇੱਕ ਡੀ I ਜੀ ਅਤੇ ਐਸ ਐਸ ਪੀ ਜਿਸ ਰੇਸ ਦੇ ਵਿੱਚ ਹਿੱਸਾ ਲੈ ਰਹੇ ਹੋਣ, ਉੱਥੇ ਸੁਭਾਵਿਕ ਆ ਵੀ ਪੰਜਾਬ ਪੁਲਿਸ ਦੇ ਜਵਾਨ ਤਾਂ ਹੋਣਗੇ। ਅਤੇ ਚਲੋ ਅਸੀਂ ਉੱਧਰ ਨੂੰ ਆ ਗਏ। ਉੱਥੇ ਦਾਸਤਾਨ ਫਰੀਦਕੋਟ ਇੱਕ ਨਾ ਹਵੇਲੀ ਟਾਈਪ ਜਾਂ ਰੈਸਟੋਰੈਂਟ ਟਾਈਪ ਆ, ਉੱਥੇ ਅਸੀਂ ਪਹੁੰਚਣਾ ਸੀ ਅਤੇ ਅਸੀਂ ਮੀਂਹ ਪੈਂਦੇ ਵਿੱਚ ਉੱਥੇ ਪਹੁੰਚ ਗਏ। ਉੱਥੇ ਫਿਰ ਉਹਨਾਂ ਨੇ ਜਿਹੜੇ ਪਹਿਲੇ ਦਸ ਸਥਾਨਾਂ 'ਤੇ ਆਏ ਸੀ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਅਤੇ ਜਿਨ੍ਹਾਂ ਨੇ ਸਾਈਕਲ ਰੇਸ ਤੀਹ ਕਿਲੋਮੀਟਰ ਦੀ ਤੈਅ ਸਮੇਂ ਵਿੱਚ ਪੂਰੀ ਕੀਤੀ ਸੀ ਉਹਨਾਂ ਨੂੰ ਵੀ ਸਨਮਾਨਿਤ ਕੀਤਾ। ਉਹਨਾਂ ਵਿੱਚ ਉਹਨਾਂ ਨੇ ਮੈਨੂੰ ਵੀ ਸਨਮਾਨਿਤ ਕੀਤਾ। ਮੈਨੂੰ ਬਹੁਤ ਚੰਗਾ ਲੱਗਿਆ, ਬਲਕਿ ਜਿਹੜੇ ਪਹਿਲੇ ਦਸ ਸਥਾਨਾਂ 'ਤੇ ਆਏ ਸੀ ਉਹਨਾਂ ਨਾਲੋਂ ਵੀ ਸਾਨੂੰ ਵਧੀਆ ਜਿਹੜੀ ਹੈ ਬਾਬਾ ਫਰੀਦ ਦੀ ਫੋਟੋ ਉਹਨਾਂ ਨੇ ਦਿੱਤੀ, ਬਹੁਤ ਖੁਸ਼ੀ ਹੋਈ। ਉੱਥੇ ਵੱਖ ਵੱਖ ਸਾਈਕਲਿਸਟਾਂ ਨੂੰ ਮਿਲਣ ਦਾ ਮੌਕਾ ਮਿਲਿਆ। ਇੱਕ ਬਜ਼ੁਰਗ ਸੀ, ਹਰੀਏ ਵਾਲਾ ਪਿੰਡ ਸੀ ਉਹਨਾਂ ਦਾ, ਅਤੇ ਬੈਂਕ ਦੇ ਵਿੱਚੋਂ ਬੈਂਕ ਮੈਨੇਜਰ ਰਿਟਾਇਰ ਹੋਏ ਸੀ। ਉਹ ਕਹਿੰਦੇ ਮੈਂ ਘੱਟੋ ਘੱਟ ਲਗਭਗ ਇੱਕ ਸੌ ਵੀਹ ਕਿਲੋਮੀਟਰ, ਸਵਾ ਸੌ ਕਿਲੋਮੀਟਰ ਸਾਈਕਲ ਦੀ ਜਿਹੜੀ ਹੈ ਰੇਸ ਪੂਰੀ ਕਰਨ ਤੋਂ ਬਾਅਦ ਜਾਂ ਵਕਫਾ ਪੂਰਾ ਕਰਨ ਤੋਂ ਬਾਅਦ ਫੇਰ ਰੋਟੀ ਖਾਂਦਾ। ਮੈਨੂੰ ਬੜੀ ਹੈਰਾਨੀ ਹੋਈ। ਘੱਟੋ ਘੱਟ ਉਹਨਾਂ ਦੀ ਉਮਰ ਪਚਾਸੀ ਤੋਂ ਲੈ ਕੇ ਨੱਬੇ ਦੇ ਦਰਮਿਆਨ ਸੀ। ਅੰਮ੍ਰਿਤ ਛਕਿਆ ਹੋਇਆ ਸੀ, ਖਾਲਸਾ ਜੀ ਸੀ। ਚਲੋ ਫਿਰ ਉੱਥੇ ਹੋਰ ਬਹੁਤ ਸਾਰੇ ਸਾਈਕਲਿਸਟ ਮਿਲੇ। ਤਾਂ ਇੱਕ ਵੀਰ ਸੀ ਜਿਹੜਾ ਉਹ ਸਾਈਕਲ ਨੂੰ ਖੋਲ੍ਹ ਕੇ ਗੱਡੀ ਦੇ ਵਿੱਚ ਰੱਖ ਰਿਹਾ ਸੀ। ਮੈਂ ਕਿਹਾ ਬਾਈ ਜੀ ਤੁਹਾਡਾ ਸਾਈਕਲ ਕਿੰਨੇ ਕੁ ਦਾ? ਮੈਨੂੰ ਸੋਹਣਾ ਲੱਗਿਆ ਉਹ ਸਾਈਕਲ ਅਸਲ ਦੇ ਵਿੱਚ। ਉਹ ਕਹਿੰਦਾ ਬਾਈ ਜੀ ਪਝੱਤਰ ਹਜ਼ਾਰ ਦਾ। ਇੱਕ ਹੋਰ ਬਾਈ ਜੀ ਉਹ ਵੀ ਅਨਫੋਲਡਿੰਗ ਕਰ ਰਿਹਾ ਸੀ। ਮੈਂ ਕਿਹਾ ਬਾਈ ਜੀ ਤੁਹਾਡਾ ਸਾਈਕਲ ਕਿੰਨੇ ਦਾ? ਉਹ ਕਹਿੰਦਾ ਬਾਈ ਜੀ ਢਾਈ ਲੱਖ ਦਾ। ਫਿਰ ਮੈਨੂੰ ਪਤਾ ਚੱਲਿਆ ਵੀ ਇਹ ਜਿਹੜੇ ਸਾਈਕਲ ਆ ਇਹ ਤਾਂ ਵੀਹ ਵੀਹ ਲੱਖ ਦੇ, ਬਾਈ ਬਾਈ ਲੱਖ ਤੱਕ ਦੇ ਸਾਈਕਲ ਹੈਗੇ ਆ। ਅਤੇ ਕਿਉਂਕਿ ਉਹ ਬਕਾਇਦਾ ਰੇਸ ਵਾਸਤੇ ਹੀ ਬਣੇ ਆ, ਉਹ ਕਾਰਬਨ ਦੇ ਬਣੇ ਹੁੰਦੇ ਆ। ਉਹਨਾਂ ਦਾ ਵਜ਼ਨ ਆ ਜਿਹੜਾ ਕਿਸੇ ਦਾ ਦੋ ਕਿੱਲੋ, ਕਿਸੇ ਦਾ ਡੇਢ ਕਿੱਲੋ, ਕਿਸੇ ਦਾ ਤਿੰਨ ਕਿੱਲੋ, ਇਵੇਂ ਹੁੰਦਾ। ਅਤੇ ਫਿਰ ਉੱਥੇ ਐਨਰਜੀ ਵੀ ਜ਼ਿਆਦਾ ਲੱਗਦੀ ਅਤੇ ਸਾਈਕਲ ਭੱਜਦਾ ਵੀ ਵੱਧ। ਬਾਕੀ ਉਹ ਗੇਅਰਾਂ ਵਾਲੇ ਸਾਈਕਲ ਹੁੰਦੇ ਆ ਅਤੇ ਆਹ ਜਿਹੜਾ ਸਾਈਕਲ ਆ ਜੇ ਇਹਦੀ ਥੋੜ੍ਹੀ ਜਿਹੀ ਜ਼ਿਆਦਾ ਰੇਸ ਕਰ ਦਈਏ ਇਹਦੀ ਚੈਨ ਲਹਿ ਜਾਂਦੀ ਆ। ਪਰ ਇਹ ਆਪਣੇ ਪੇਂਡੂ ਧਰਾਤਲ ਅਨੁਸਾਰ ਠੀਕ ਆ ਸਾਈਕਲ। ਉੱਥੇ ਸਾਈਕਲਿਸਟਾਂ ਨੂੰ ਮਿਲਣ ਤੋਂ ਬਾਅਦ ਮੇਰੇ ਮਨ ਵਿੱਚ ਵਿਚਾਰ ਸੀ ਜਿਹੜਾ ਉਹ ਹੋਰ ਪੁਖਤਾ ਹੋ ਗਿਆ। ਉੱਥੇ ਐਸ ਐਸ ਪੀ ਤੋਂ ਇਲਾਵਾ ਜਿਹੜੇ ਉੱਥੋਂ ਦੇ ਐਮ ਐਲ ਏ ਆ ਉਹ ਵੀ ਖਿਡਾਰੀ ਆ। ਮੈਨੂੰ ਲੱਗਦਾ ਸ਼ਾਇਦ ਗੁਰਦਿੱਤ ਸਿੰਘ ਸੇਖੋਂ ਆ, ਉਹਨਾਂ ਨੇ ਕਿਹਾ ਕਿ ਖੇਡਾਂ ਜਿਹੜਾ ਜ਼ਿੰਦਗੀ ਦਾ ਮਹੱਤਵਪੂਰਨ ਅੰਗ ਆ ਅਤੇ ਸਾਨੂੰ ਹਮੇਸ਼ਾ ਖੇਡਾਂ ਦੇ ਵਿੱਚ ਹਿੱਸਾ ਲੈਂਦੇ ਰਹਿਣਾ ਚਾਹੀਦਾ। ਉਹਨਾਂ ਦੇ ਸਾਡਾ ਸਾਰਾ ਪਰਿਵਾਰ ਆ ਜਿਹੜਾ, ਮੇਰੀ ਪਤਨੀ, ਮੇਰੇ ਬੱਚੇ ਸਾਰੇ ਖਿਡਾਰੀ ਆ। ਕਹਿੰਦੇ ਹੌਲੀ ਹੌਲੀ ਤੁਹਾਡੀ ਜਿਹੜੀ ਨਬਜ਼ ਦੀ ਜਿਹੜੀ ਗਤੀ ਆ, ਜਿਹੜੇ ਖਿਡਾਰੀ ਹੁੰਦੇ ਉਹਨਾਂ ਦੀ ਸਲੋਅ ਹੋਣ ਲੱਗ ਜਾਂਦੀ ਹੈ। ਅਤੇ ਕਈ ਵਾਰ ਖਿਡਾਰੀਆਂ ਦਾ ਜਦੋਂ ਚੈੱਕਅਪ ਹੁੰਦਾ ਅਤੇ ਉਹਨਾਂ ਦੇ ਜਿਹੜੇ ਨਬਜ਼ ਆ, ਕਈ ਵਾਰ ਉਹ ਕਹਿੰਦੇ ਮਤਲਬ ਪਤਾ ਨਹੀਂ ਚੱਲਦਾ ਗਾ। ਕਹਿਣ ਦਾ ਉਹਨਾਂ ਦਾ ਇਹ ਭਾਵ ਸੀ ਕਿ ਹੌਲੀ ਹੌਲੀ ਸਰੀਰ ਜਿਹੜਾ ਹੈ ਆਪਣੇ ਆਪ ਵਿੱਚ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਕੰਮ ਕਰਨ ਲੱਗ ਜਾਂਦਾ ਅਤੇ ਸਾਨੂੰ ਖੇਡਾਂ ਵਿੱਚ ਹਿੱਸਾ ਲੈਂਦੇ ਰਹਿਣਾ ਚਾਹੀਦਾ। ਸੋ ਇਹ ਸੀ ਬਾਬਾ ਫਰੀਦ ਦੇ ਮੇਲੇ ਦੀ ਸਾਈਕਲ ਰੇਸ ਦੀ ਕਹਾਣੀ, ਜਿਹਦੇ ਵਿੱਚ ਮੈਂ ਵੱਡੇ ਵੱਡੇ ਅਫਸਰਾਂ ਨੂੰ ਵੀ ਮਿਲਿਆ। ਡੀ I ਜੀ ਨਾਲ ਤਾਂ ਸ਼ਾਇਦ ਮੈਂ ਗੱਲ ਨਹੀਂ ਕਰ ਸਕਿਆ, ਮੈਂ ਐਵੇਂ ਕਹਾਂ, ਪਰ ਉਹ ਵੀ ਐਸ ਐਸ ਪੀ ਨਾਲ ਵੀ ਤਾਂ ਗੱਲਬਾਤ ਕਰ ਸਕਿਆ, ਮੈਨੂੰ ਪਤਾ ਹੀ ਨਹੀਂ ਸੀ ਵੀ ਇਹ ਐਸ ਐਸ ਪੀ ਆ। ਪਰ ਜਦੋਂ ਮੈਂ ਉਹਨੂੰ ਦੱਸਿਆ ਕਿ ਮੈਂ ਇੱਕ ਸਕੂਲ ਵਿੱਚ ਅਧਿਆਪਕ ਹਾਂ, ਮੈਂ ਸਕੂਲ ਜਿਹੜਾ ਹੈ ਸਾਈਕਲ 'ਤੇ ਜਾਂਦਾ, ਅਤੇ ਉਹ ਉਹ ਮੇਰੀ ਗੱਲ ਤੋਂ ਇਸ ਤੋਂ ਬਹੁਤ ਪ੍ਰਭਾਵਿਤ ਹੋਇਆ ਅਤੇ ਉਹਨੇ ਕਿਹਾ ਕਿ ਸੱਚ ਆ ਇਹ ਗੱਲ ਬਿਲਕੁਲ, ਸਾਡੇ ਸਮਾਜ ਨੂੰ ਅਜਿਹੀਆਂ ਚੀਜ਼ਾਂ ਦੀ ਲੋੜ ਆ ਵੀ ਸਮਾਜ ਜਿਹੜਾ ਇੱਕ ਇੱਕ ਦੂਜੇ ਦੇ ਪਿੱਛੇ ਲੱਗ ਲੱਗ, ਜੇ ਕਿਸੇ ਨੇ ਕਹਿ ਤਾ ਓਏ ਤੂੰ ਸਾਈਕਲ 'ਤੇ ਜਾਂਦਾ ਜਾਂ ਹੋਰ ਕੋਈ ਗੱਲ, ਤਾਂ ਮਨੁੱਖ ਆਪਣਾ ਆਪਣੇ ਮਨ 'ਚ ਜਿਹੜਾ ਉਹਨੇ ਵਿਚਾਰ ਕਿਤੇ ਨਾ ਕਿਤੇ ਬਣਾਇਆ ਹੁੰਦਾ ਉਹਨੂੰ ਤਿਆਗ ਦਿੰਦਾ, ਕਿਉਂਕਿ ਉਹ ਆਪਦੀ ਖੁਦ ਦੀ ਸੋਚ ਅਨੁਸਾਰ ਨਹੀਂ ਚੱਲ ਰਿਹਾ। ਜੇ ਉਹਨੂੰ ਕਿਸੇ ਨੇ ਕਹਿ ਦਿੱਤਾ ਉਹਦੇ ਅਨੁਸਾਰ ਚੱਲ ਰਿਹਾ। ਅਤੇ ਉਹ ਕਹਿੰਦੇ ਵੀ ਮੈਂ ਹਰ ਰੋਜ਼ ਸਾਈਕਲ ਮਤਲਬ ਸਾਈਕਲ ਚਲਾਉਣਾ। ਤਦੇ ਮੈਨੂੰ ਲੱਗਿਆ, ਮੈਂ ਕਿਹਾ ਐਸ ਐਸ ਪੀ ਤੀਹ ਕਿਲੋਮੀਟਰ ਕਿਵੇਂ ਕਰ ਲੂ, ਕਿਉਂਕਿ ਉਹਨਾਂ ਦਾ ਪੇਸ਼ਾ ਹੀ ਅਜਿਹਾ ਆ ਵੀ ਉਹ ਜ਼ਿਆਦਾ ਕੰਮ ਧੰਦਾ ਨਹੀਂ ਕਰਦੇ ਗੇ, ਉਹਨਾਂ ਦਾ ਸਟਰੈਸ ਵਾਲਾ ਲਾਈਫ ਸਟਾਈਲ ਆ ਜਾਂ ਜੀਵਨ ਪੱਧਰ ਆ। ਪਰ ਉਹਨੇ ਜਦੋਂ ਮੈਨੂੰ ਦੱਸਿਆ, ਮੈਨੂੰ ਉਸ ਵੇਲੇ ਪਤਾ ਲੱਗਿਆ। ਮੈਂ ਕਿਹਾ ਵੈਸੇ ਵੀ ਮੈਨੂੰ ਮੇਰਾ ਨਿੱਜੀ ਤਜਰਬਾ ਵੀ ਜਿਹੜਾ ਬੰਦਾ ਹਰ ਰੋਜ਼ ਘੱਟੋ ਘੱਟ ਪੰਜ ਸੱਤ ਕਿਲੋਮੀਟਰ ਸਾਈਕਲ ਚਲਾਉਂਦਾ, ਉਹੀ ਇਹਨਾਂ ਰੇਸਾਂ ਵਿੱਚ ਹਿੱਸਾ ਲੈ ਸਕਦਾ, ਨਹੀਂ ਦੂਜਾ ਬੰਦਾ ਹਾਰ ਜੂ, ਉਹ ਜਿੱਤ ਹੀ ਨਹੀਂ ਸਕਦਾ ਗਾ। ਅਤੇ ਬਹੁਤ ਵਧੀਆ ਖੂਬਸੂਰਤ ਅਤੇ ਯਾਦਗਾਰੀ ਪਲ ਸੀ। ਅੱਛਾ, ਉਸ ਤੋਂ ਬਾਅਦ ਜਦੋਂ ਮੈਂ ਵਾਪਸ ਆਉਣਾ ਸੀ, ਮੈਂ ਜਾਣਾ ਤਾਂ ਸੀ ਫਰੀਦਕੋਟ ਸ਼ਹਿਰ ਨੂੰ ਦਾਸਤਾਨ ਹਵੇਲੀ ਤੋਂ, ਤਾਂ ਮੈਂ ਬਾਰਿਸ਼ ਉਸ ਦਿਨ ਪੈ ਰਹੀ ਸੀ ਅਤੇ ਮੈਨੂੰ ਪਤਾ ਨਾ ਚੱਲਿਆ। ਮੈਂ ਆਪਣਾ ਜਿਹੜਾ ਸਾਈਕਲ ਸੀ ਉਹ ਇੱਧਰ ਨੂੰ ਕੋਟਕਪੂਰੇ ਵੱਲ ਨੂੰ ਤੋਰਤਾ। ਜਦੋਂ ਮੈਂ ਸੰਧਵਾਂ ਦੇ ਕੋਲੇ ਪਹੁੰਚਿਆ, ਫੇਰ ਮੈਂ ਮੈਨੂੰ ਲੱਗਿਆ ਯਾਰ ਵੀ ਮੈਂ ਜਾਣਾ ਤਾਂ ਫਰੀਦਕੋਟ ਸੀ, ਇਹ ਤਾਂ ਮੈਂ ਕੋਟਕਪੂਰੇ ਵੱਲ ਜਾ ਰਿਹਾ। ਤਾਂ ਫੇਰ ਮੈਂ ਵਾਪਸ ਫਰੀਦਕੋਟ ਗਿਆ, ਉੱਥੇ ਫੇਰ ਕਿਸੇ ਡਰਾਈਵਰ ਬਾਈ ਦੀ, ਕੰਡਕਟਰ ਬਾਈ ਦੀ ਮਿੰਨਤ ਕੀਤੀ ਵੀ ਬਾਈ ਜੀ ਮੈਂ ਬਾਘੇ ਪੁਰਾਣੇ ਤੱਕ ਜਾਣਾ ਅਤੇ ਕਿਰਪਾ ਕਰਕੇ ਮੈਨੂੰ ਲੈ ਚੱਲੋ। ਚਲੋ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ, ਫਿਰ ਵੀ ਕੁਛ ਰਹਿਮ ਦਿਲ ਵੀ ਹੁੰਦੇ ਆ। ਉਹਨਾਂ ਨੇ ਚਲਾ ਜਾ ਯਾਰ, ਤਾਂ ਉਹਨਾਂ ਨੇ ਮੇਰਾ ਸਾਈਕਲ ਬੱਸ ਦੇ ਉੱਪਰ ਰਖਾ ਲਿਆ। ਪਰ ਇਸ ਵਾਰੀ ਮੈਂ ਕਿਹਾ ਕੋਈ ਗੱਲ ਨਹੀਂ, ਸਾਈਕਲ ਨੂੰ ਜੇ ਵਿੰਗਾ ਟੇਢਾ ਹੋ ਜੂ ਥੋੜ੍ਹਾ ਬਹੁਤ ਤਾਂ ਉਹਨੂੰ ਆਪਾਂ ਠੀਕ ਕਰਾ ਲਾਂਗੇ, ਆਪ ਨਹੀਂ ਉੱਤੇ ਬਹਿਣਾ, ਹੋਰ ਨਾ ਕੋਈ ਸੱਟ ਫੇਟ ਖਾ ਲਗੇ। ਸੋ ਇਹ ਸੀ ਸਾਈਕਲ ਰੇਸ ਦੀ ਕਹਾਣੀਆਂ। ਦੇਖੋ ਤੁਸੀਂ ਸਾਹਮਣੇ ਗੁੱਜਰ ਬੈਠੇ ਆ, ਮੱਛਰਦਾਨੀਆਂ ਲੱਗੀਆਂ, ਬੱਚੇ ਹਲੇ ਇਹਨਾਂ ਦੇ ਸੁੱਤੇ ਪਏ ਆ, ਆਹ ਇਹਨਾਂ ਦੇ ਪਸ਼ੂ ਆ। ਤੇ ਮੈਂ ਬਸ ਆਪਣੇ ਸਕੂਲ 'ਚ ਲਗਭਗ ਪਹੁੰਚਣ ਹੀ ਵਾਲਾ। ਨਹਿਰ ਦੇ ਵਿੱਚ ਪਾਣੀ ਲੱਗਦਾ ਬੰਦ ਆ, ਨਹਿਰ ਬੰਦੀ ਆ, ਬਹੁਤ ਥੋੜ੍ਹਾ ਪਾਣੀ ਜਾ ਰਿਹਾ। ਹੋਰ ਕੀ ਹਾਲ ਹੈ ਜੀ?
ਆਪਣੇ ਗਿਆਰਵੀਂ ਦੇ ਰਿਜ਼ਲਟ ਕਦੋਂ ਆਉਣਗੇ ਦਸਵੀਂ ਵਾਲਿਆਂ ਦੇ?
ਦਸਵੀਂ ਵਾਲਿਆਂ ਦਾ ਬਸ ਆ ਜਾਊਗਾ ਜੀ, ਆ ਜੂ ਜਲਦੀ। ਹਾਂਜੀ, ਇਹ ਸਾਡੇ ਕੋਲੇ ਬੱਚੀ ਪੜ੍ਹਦੀ ਕਿਰਨ, ਉਹਦੇ ਪਿਤਾ ਹੈ ਸਤਨਾਮ ਸਿੰਘ ਇਹਨਾਂ ਦਾ ਨਾਂ ਹੈ। ਦਸਵੀਂ ਦੇ ਰਿਜ਼ਲਟ ਬਾਰੇ ਪੁੱਛ ਰਹੇ ਸੀ। ਇਹਨਾਂ ਦੀ ਬੱਚੀ ਮਨਪ੍ਰੀਤ ਸਾਡੇ ਕੋਲ ਦਸਵੀਂ 'ਚ ਪੜ੍ਹਦੀ ਹੈ। ਲਓ ਜੀ, ਮੈਂ ਪਹੁੰਚ ਗਿਆ ਆਪਣੇ ਸਕੂਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਲਓ ਜੀ, ਪਹੁੰਚ ਗਿਆ ਮੈਂ ਆਪਣੇ ਸਥਾਨ 'ਤੇ। ਇਹ ਆ ਮੇਰਾ ਸਕੂਲ, ਮੋਗੇ ਜ਼ਿਲ੍ਹੇ ਦੇ ਸਭ ਤੋਂ ਖੂਬਸੂਰਤ ਸਕੂਲਾਂ ਦੇ ਵਿੱਚੋਂ ਇੱਕ। ਆਹ ਉਹ ਸਥਾਨ ਆ ਜਿੱਥੇ ਮੈਂ ਸਾਈਕਲ ਆਪਦਾ ਲਾਉਣਾ ਕੰਨੀ ਜਿਹੀ 'ਤੇ ਕਰਕੇ, ਤਾਂ ਜੋ ਮੀਂਹ ਕਣੀ ਤੋਂ ਬਚਿਆ ਰਹੇ। ਵਾਹਿਗੁਰੂ।